ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਟਾਈਮ ਹੈਗਾ ਸਵੇਰ ਦਾ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਇਹਦੇ ਨਾਲ ਹੀ ਆਪਾਂ ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਤੇ ਮੈਂ ਹੈਗੀ ਹਾਂ ਰਸੋਈ ਦੇ ਵਿੱਚ, ਕੁਛ ਕੰਮ ਕਰ ਲਏ ਸਾਫ਼ ਸਫਾਈ ਦੇ ਹਨਾ, ਤੇ ਕੁਛ ਹਜੇ ਰਹਿੰਦੇ ਨੇ। ਤੇ ਰਵਨੀਤ ਅਜੇ ਸਕੂਲ ਨਹੀਂ ਗਈ, ਉਹਦੇ ਨਾ ਪੈਰ ਤੇ ਪਾਕਾ ਨਿਕਲਿਆ ਹੋਇਆ, ਬਹੁਤ ਜ਼ਿਆਦਾ ਔਖਾ, ਬੂਟ ਵਗੈਰਾ ਨਹੀਂ ਪੈਂਦੇ। ਤੇ ਮੈਂ ਤੁਹਾਨੂੰ ਦਿਖਾਉਣੀ ਆ ਹਨਾ ਮੈਂ ਰਸੋਈ 'ਚ ਕੀ ਕਰਦੀ ਸੀ। ਆਹ ਹੈਗੀ ਆ ਮਲਾਈ ਹਨਾ, ਤੇ ਇਹ 8 ਦਿਨਾਂ ਦੀ ਮਲਾਈ ਆ। ਤੇ ਰਾਤ ਮੈਂ ਇਹਨੂੰ ਬਾਹਰ ਕੱਢਤਾ ਸੀ, ਫਰਿੱਜ 'ਚ ਰੱਖੀ ਹੁੰਦੀ ਸੀ ਹਨਾ, ਕੱਢ ਕੇ ਇਹ 'ਚ ਬਰਫ਼ ਪਾਤੀ ਸੀਗੀ ਵੀ ਨਾਲ ਤੇ ਨਾਰਮਲ ਟੈਂਪਰੇਚਰ ਤੇ ਹੋ ਜੂਗੀ। ਹੁਣ ਆਪਾਂ ਇਹਨੂੰ ਰਿੜਕਾਂਗੇ, ਫਿਰ ਮੈਂ ਤੁਹਾਨੂੰ ਘਿਓ ਬਣਾ ਕੇ ਦਿਖਾਊਂਗਾ ਨਾ ਕਿੰਨਾ ਘਿਓ ਬਣੂਗਾ ਇਹ ਮਲਾਈ ਤੋਂ। ਮੈਂ ਉਹ ਕਰਦੀ ਹੁੰਨੀ ਆ ਹਨਾ, ਇਹਨੂੰ ਰਿੜਕਦੀ ਹੁੰਨੀ ਆ ਵੀ ਘਿਓ ਤਾਂ ਮੈਂ ਤਾਂ ਕਹਿੰਦੀ ਆ ਵੀ ਜੇ ਆਪਾਂ ਥੋੜੀ ਥੋੜੀ ਹਨਾ ਹਿੰਮਤ ਜੀ ਕਰਦੇ ਰਹੀਏ ਤਾਂ ਜਿਹੜਾ ਹੁੰਦਾ ਆਪਣਾ ਹਨਾ ਘਰ ਹੀ ਸਰੀ ਜਾਂਦਾ ਘਿਓ ਦਾ। ਅਸੀਂ ਕਦੇ ਵੀ ਮੁੱਲ ਘਿਓ ਨਹੀਂ ਲਿਆ ਹੈਗਾ। ਮੈਂ ਤੜਕਾ ਵਗੈਰਾ ਵੀ ਇਹਦੇ ਨਾਲ ਹੀ ਲਾ ਲੈਂਦੀ ਆ ਹਨਾ, ਦੇਸੀ ਘਿਓ ਨਾਲ ਹੀ, ਕਿਉਂਕਿ ਵਾਧੂ ਹੋ ਜਾਂਦਾ ਆਪਣੇ ਕੋਲੇ। ਹੁਣ ਹੈਗਾ ਆਪਣਾ ਪੋਲਟਰੀ ਦਾ ਟਾਈਮ, ਫਾਰਮ ਦਾ ਟਾਈਮ। ਹਾਂ ਹਾਂ, ਬਸ ਮੈਂ ਆ ਫੋਨ ਰੱਖਦਾ। ਚਲੋ ਧਰਦੇ ਆ ਬਸ। ਹੁਣ ਇਹਨਾਂ ਨੂੰ ਅੰਦਰ ਧਰਾਂਗੇ ਫਾਰਮ 'ਚ ਤੇ ਨਾਲੇ ਫੀਡ ਵਗੈਰਾ ਪਾਵਾਂਗੇ। ਦੇਖੋ ਹੁਣ ਹਾੜੀ ਨੇੜੇ ਆ ਗਈ ਹੈ ਨਾ, ਕਣਕਾਂ ਨੇੜੇ ਆ ਗਈਆਂ, ਹੁਣ ਸਾਰਾ ਮੌਸਮ ਬਦਲ ਗਿਆ। ਸਾਰੇ ਦਰਖਤ ਨੇ ਜਿਹੜੇ ਗ੍ਰੀਨ ਗ੍ਰੀਨ ਹੋਏ ਪਏ ਨੇ, ਬਹੁਤ ਪਿਆਰਾ ਲੱਗਦਾ ਹੁੰਦਾ ਇਹੋ ਜਿਹਾ ਟਾਈਮ। ਆ ਦੇਖੋ ਆਪਣੇ ਵੀ ਚੀਕੂਆਂ ਤੇ ਫਲ ਲੱਗਿਆ ਹੋਇਆ। ਤੇ ਅੱਜ ਇੱਕ ਅਮਰੂਦ ਮਿਲਿਆ ਸਵੇਰੇ ਸਵੇਰੇ ਮਿੱਠਾ ਮਿੱਠਾ। ਹੁਣ ਵੜਨਾ ਪੋਲਟਰੀ 'ਚ, ਆਪਾਂ ਕਰ ਲਈਏ ਜੁੱਤੇ ਚੇਂਜ ਹਨਾ। ਲਓ ਜੀ, ਇਹੋ ਜਿਹੇ ਆਪਣੇ ਕੰਮ।
ਇਹ ਨਾ ਚੱਕੀ ਹਲੇ ਨਹੀਂ, ਇਹਨੂੰ ਧਰਿਆ ਨਹੀਂ ਦੇਖੋ।
ਠੀਕ ਹੈ, ਇਹਨਾਂ ਦੇ ਸਟੈਂਡ ਨਹੀਂ ਹੈਗੇ ਹੈਗੇ।
ਨਹੀਂ ਨਹੀਂ, ਲੋੜ ਨਹੀਂ।
ਓਕੇ। ਤੇ ਬਸ ਜੀ ਆਹ ਕੰਮ ਧੰਦੇ ਨੇ ਜਿਹੜੇ ਆਪਣੇ ਚੱਲਦੇ ਰਹਿੰਦੇ ਨੇ ਹਨਾ, ਉਧਰੋਂ ਕਰ ਲਾ, ਉਧਰ ਕਰ ਲਾ, ਉਧਰ। ਚਲੋ ਵਾਹਿਗੁਰੂ ਹਨਾ ਸਭ ਦੀ ਆਪਾਂ ਤਾਂ ਕਹਿੰਦੇ ਤੰਦਰੁਸਤੀ ਰੱਖੇ।
ਖੜ ਜਾ, ਖੜ ਜਾ ਵੀਰ, ਖੜ ਜਾ, ਮਾੜਾ ਜਿਹਾ ਰੁਕ ਜਾ।
ਹੁਣ ਟੈਂਪਰੇਚਰ ਦਾ ਤਾਂ ਜਿਹੜਾ ਬਹੁਤ ਫਰਕ ਪੈ ਗਿਆ ਹਨਾ, ਹਾਂ ਵੀ ਇਸ ਤਰ੍ਹਾਂ ਦਾ ਹੋ ਜਾਂਦਾ। ਹੁਣ ਉਹ ਵੀ ਹਨਾ ਆਹ ਰੁੱਤ ਜੀ ਥੋੜੀ ਹਵਾ ਜੀ ਤਾਂ ਰੁੱਖੀ ਰੁੱਖੀ ਚੱਲਦੀ ਹੈ, ਇਹਦੇ ਨਾਲ ਹੀ ਕਣਕਾਂ ਆਉਣਗੀਆਂ ਤੇ ਉਹ ਵਧੀਆ ਲੱਗਦਾ ਹੁੰਦਾ। ਜਦ ਬਾਹਰ ਨਿਕਲਦੇ ਆਏ ਸਾਰਾ ਪਾਸਾ ਨਾ ਗੋਲਡਨ ਗੋਲਡਨ, ਸੁਨਹਿਰੀ ਸੁਨਹਿਰੀ, ਵਿੱਚ ਹਨਾ ਹਰੇ ਹਰੇ ਦਰਖਤ, ਬਹੁਤ ਸੋਹਣਾ ਮੌਸਮ ਲੱਗਦਾ।
ਮਾੜਾ ਜਿਹਾ ਚੱਕੀ ਉੱਪਰ ਦਾ।
ਇਸ ਤਰ੍ਹਾਂ ਦੀ ਕੰਮ ਹੋ ਜਾਂਦੇ ਨੇ। ਜਿਹੜੀ ਸਫਾਈ ਹੈ ਨਾ ਪੋਲਟਰੀ 'ਚ ਇਹੀ ਸਭ ਤੋਂ ਵੱਡੀ ਹੈ। ਆਹ ਚੀਜ਼ ਦਾ ਹੀ ਜ਼ਿਆਦਾ ਆਪਾਂ ਨੂੰ ਟਾਈਮ ਜਿਹੜਾ ਲੱਗਦਾ ਬਸ ਸਫਾਈ ਦਾ, ਇਹ ਸਫਾਈ ਦਾ ਹੀ ਕੰਮ ਹੈ ਜੀ ਸਾਰਾ ਹਨਾ।
ਅਹਿਮ ਰੋਲ ਹੈ।
ਤੇ
ਇਹ ਤਾਂ ਹੈ।
ਹੁਣ ਅੱਜ ਇੱਥੇ ਉਹ ਕਲੋਥ ਲਿਆਂਦਾ ਨਹੀਂ ਹੈਗਾ, ਕੱਪੜੇ ਦਾ ਟੁਕੜਾ ਤੌਲੀਏ ਦਾ, ਉਹ ਭੁੱਲ ਗਏ ਬਾਹਰ ਹੀ, ਫਿਰ ਇਸ ਤਰ੍ਹਾਂ ਹੋ ਜਾਂਦਾ।
ਚਲੋ ਕੋਈ ਨਹੀਂ।
ਓਏ ਓਏ ਓਏ, ਤੂੰ ਕਿੱਧਰ ਚੱਲਿਆ? ਰਮਨੀਤ ਮੋੜੀ ਇਹਨੂੰ ਇੱਧਰ ਆ ਗਏ, ਇਹਨੂੰ ਜ਼ਿਆਦਾ ਕਾਹਲਾ ਹੋਈ ਹੈ ਪਈਆਂ ਨੇ। ਜਦੋਂ ਸਾਰਿਆਂ ਨੂੰ ਖਾਣਾ ਦਾਣਾ ਮਿਲੂ, ਤੈਨੂੰ ਵੀ ਨਾਲ ਹੀ ਮਿਲੂਗਾ ਹਨਾ। ਤੁਹਾਡਾ ਹੁਣ ਟੇਬਲ ਸਜ ਰਿਹਾ, ਫਿਰ ਤੁਸੀਂ ਆਪਦਾ ਬ੍ਰੇਕਫਾਸਟ ਕਰਿਓ ਹਨਾ, ਫਿਰ ਅਸੀਂ ਕਰਾਂਗੇ ਬ੍ਰੇਕਫਾਸਟ ਆਪਦਾ।
ਚਲੋ ਜੀ, ਜ਼ਿੰਦਗੀ ਕਹਿੰਦੇ ਜਿਹੜੀ ਹੱਸ ਕੇ ਲੰਘੀ ਜਾਵੇ ਹਨਾ, ਵਧੀਆ, ਉਹਦੇ ਵਰਗੀ ਕੋਈ ਰੀਸ ਨਹੀਂ। ਦੇਖੋ, ਲੰਘ ਤਾਂ ਜਾਣੀ ਹੀ ਹੁੰਦੀ ਆ। ਜਿਵੇਂ ਆਪਾਂ ਕਹਿੰਦੇ ਆ ਵੀ ਜ਼ਿੰਦਗੀ ਨੂੰ ਜਿਉ ਹਨਾ, ਇਹਨੂੰ ਉਹ ਨਾ ਕਰੋ ਵੀ ਉੱਦਾਂ ਕਹਿੰਦੇ ਆ ਪੂਰੀ ਕਰਨੀ ਹਨਾ, ਪੂਰੀ ਕਰਨ ਵਾਲਾ ਤਾਂ ਕੋਈ ਮਤਲਬ ਨਹੀਂ। ਜਿਹੇ ਜਿਹੇ ਹਾਲਾਤਾਂ 'ਚ ਹੁੰਨੇ ਆ, ਜਿੱਥੇ ਹੁੰਨੇ ਆ, ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਤੇ ਇਹੀ ਜ਼ਿੰਦਗੀ ਹੈ ਜੀ, ਹੋਰ ਕੀ ਆ ਹਨਾ। ਤੇ ਸਾਰਿਆਂ ਦਾ ਇਦਾਂ ਹੀ ਹੁੰਦਾ, ਕਦੇ ਵੀ ਕਿਸੇ ਨੂੰ ਦੇਖ ਕੇ ਹਨਾ ਆਪਾਂ ਨੂੰ ਹੌਕੇ ਨਹੀਂ ਲੈਣੇ ਚਾਹੀਦੇ ਵੀ ਪਤਾ ਨਹੀਂ ਉਹ ਪਤਾ ਨਹੀਂ ਕਿੰਨਾ ਕੁ। ਦੇਖੋ, ਇਹ ਤਾਂ ਚੱਲਦਾ ਹੀ ਰਹਿੰਦਾ। ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਆਪਦੀ ਸੋਚ ਨੂੰ ਥੋੜੀ ਜਿਹੀ ਉੱਚੀ ਰੱਖੋ, ਵਧੀਆ ਰੱਖੋ। ਆਪਾਂ ਆਏ ਆ ਇੱਥੇ ਹਨਾ, ਇਹ ਤਾਂ ਆਪਣਾ ਇੱਕ ਸਫ਼ਰ ਆ ਜਿਹੜਾ ਆਪਾਂ ਪੂਰੇ ਕਰਕੇ ਚਲੇ ਜਾਣਾ ਹਨਾ, ਸਾਰਿਆਂ ਨੇ ਚਲੇ ਜਾਣਾ। ਤੇ ਵੀ ਉਹ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਹੁਣ ਕਈ ਜ਼ਿਆਦਾਤਰ ਜ਼ਿੰਦਗੀ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਉਹ ਹੀ ਖਤਮ ਹੋ ਜਾਂਦੀਆਂ ਨੇ। ਮਤਲਬ ਉਹਨਾਂ ਨੂੰ ਸਮਝ ਹੀ ਹਨਾ, ਕਹਿੰਦੇ ਹੁੰਦੇ ਨੇ ਦਿਮਾਗ ਤਾਂ ਵਾਹਿਗੁਰੂ ਨੇ ਸਭ ਦੇ ਲਾਇਆ ਹੁੰਦਾ। ਜਿਵੇਂ ਆਪਣੇ ਕੰਪਿਊਟਰ ਦੇ CPU 'ਚ ਹਨਾ, ਕਿ CPU 'ਚ ਜੋ ਵੀ ਆਪਾਂ ਮੈਮਰੀ 'ਚ ਜੋ ਭਰੀ ਜਾਂਦੇ ਆ ਉਹੀ ਚੱਲੀ ਜਾਂਦਾ ਹਨਾ, ਉਹੀ ਕੰਮ ਆ ਆਪਣਾ, ਉਹੀ ਮਨੁੱਖੀ ਦਿਮਾਗ ਦਾ ਕੰਮ ਹੁੰਦਾ।
ਮੱਤ ਮੋਟੀ ਹੁੰਦੀ।
ਇਹ ਆਪਣਾ CPU ਆ, ਜਿਵੇਂ ਦੇ ਆਪਾਂ ਇਹ 'ਚ ਹਨਾ ਡਾਟਾ ਪਾਈ ਜਾਵਾਂਗੇ, ਉਵੇਂ ਦਾ ਆਪਾਂ ਦੁਨੀਆ 'ਚ ਜਿਹੜੀ ਐਕਟੀਵਿਟੀ ਆਪਣੀਆਂ ਕਰੀ ਜਾਣੀਆਂ ਨੇ। ਤੇ ਤਾਂ ਕਹਿੰਦੇ ਵੀ ਖੁਸ਼ ਰਹੋ, ਸਾਰਿਆਂ ਨੂੰ ਖੁਸ਼ ਰੱਖੋ, ਇੰਜੋਏ ਕਰੋ ਲਾਈਫ ਨੂੰ ਹਨਾ। ਇੱਥੇ ਹੈ ਦੁਨੀਆ ਤੇ ਕੁਛ ਨਹੀਂ। ਹੁਣ ਪਾਉਣੇ ਇਹਨਾਂ ਨੂੰ ਫੀਡ ਫੂਡ। ਚਲੋ ਜੀ, ਫੇਰ ਮਿਲਦੇ ਆ। ਪੋਲਟਰੀ ਦਾ ਕੰਮ ਨਿਮੇੜਿਆ ਤੇ ਆ ਪਰਦੇਸੀ ਵੀਰ ਵਿਚਾਰਾ, ਇਹਨੇ ਵੀ ਇਹ ਕਹਿੰਦਾ ਮੈਂ ਕੰਮ ਸ਼ੁਰੂ ਕਰਨਾ। ਇੱਧਰ ਹੈਗਾ ਆਪਣੇ ਪੰਜਾਬ ਦੇ ਵਿੱਚ ਹੀ ਆ ਤੇ ਇਹ ਪਹੁੰਚਿਆ ਆਪਣੇ ਕੋਲੇ।
ਆਪਾਂ ਇਹਦੇ ਵਿੱਚ ਫਿਰ ਲੱਗ ਨਹੀਂ ਪਤਾ, ਅਲੱਗ-ਅਲੱਗ ਰੱਖਣੇ ਪੈਣਗੇ ਬਲੈਕ ਦੇ ਇਹਦੇ ਚ। ਮੈਨੂੰ ਤੂੰ ਇਸ ਤਰ੍ਹਾਂ ਕਰਨਾ ਸੀ ਤਾਂ ਤੈਨੂੰ।
ਉਹ ਵੀਰ ਵਿਚਾਰਾ ਆਇਆ ਸੀਗਾ ਹਨਾ, ਹੈਗਾ ਤਾਂ ਕਹਿੰਦਾ ਮੈਂ ਬਿਹਾਰ ਤੋਂ ਆ ਤੇ ਰਹਿੰਦਾ ਉਧਰ ਮੁਕਤਸਰ ਵੱਲ ਆ। ਤੇ ਉੱਥੇ ਕਹਿੰਦਾ ਮੈਂ ਕੰਮ ਸ਼ੁਰੂ ਕਰਨਾ। ਸਵੇਰ ਦਾ ਕਹਿੰਦਾ ਮੈਂ 3 ਵਜੇ ਦਾ ਚੱਲਿਆ ਹੋਇਆ। ਤੇ ਅਸੀਂ ਕਿਹਾ ਵੀ ਚਾਹ ਪਾਣੀ ਰੋਟੀ, ਚਲ ਰੋਟੀ ਖਾ ਲਾ, ਕਿਉਂਕਿ ਬੱਸ ਤੇ ਆਇਆ ਸੀਗਾ, ਜਾਣ ਨੂੰ ਵੀ ਟਾਈਮ ਲੱਗ ਜੂਗਾ। ਤੇ ਉਧਰੋਂ ਹੁਣ ਮੇਰਾ ਕੰਮ ਧੰਦਾ ਕੁਛ ਰਹਿੰਦਾ ਸੀਗਾ ਤੇ ਫਿਰ ਉਹ ਨਾਲ ਉਹ ਲੱਗ ਗਿਆ ਉਧਰ ਸੰਦੀਪ ਦੇ ਨਾਲ ਤੇ ਹੈਲਪ ਕਰਾਉਣ ਲੱਗ ਗਿਆ। ਮੈਂ ਕਿਹਾ ਚੱਲ ਮੈਂ ਰੋਟੀ ਬਣਾ ਦਾਂ, ਹੁਣ ਉਹਨੂੰ ਰੋਟੀ ਖਵਾ ਦਾਂਗੇ ਅਸੀਂ ਤਾਂ ਫਿਰ ਨਹਾ ਨੂੰ ਕੇ ਰੋਟੀ ਖਾਵਾਂਗੇ। ਦਾਲ ਮੈਂ ਗਰਮ ਕਰ ਲਈ ਆ। ਮੇਰਾ ਇੱਕ ਸਵੇਰੇ ਜਿਹੜੀ ਮੱਖਣੀ ਰਿੜਕੀ ਸੀ ਹਨਾ, ਉਹ ਆਪਣਾ ਘਿਓ ਬਣੀ ਜਾਂਦਾ ਤੇ ਬਸ ਹੁਣ ਉਹਨੂੰ ਰੋਟੀ ਬਣਾ ਕੇ ਖਵਾ ਦਾਂ। ਤੇ ਚਲੋ ਜੀ, ਖਵਾ ਦਈਏ ਉਹਨੂੰ ਰੋਟੀ ਰੋਟੀ, ਫਿਰ ਮਿਲਦੇ ਆ ਹਨਾ। ਫਿਰ ਆਪਾਂ ਬਣਾ ਲਈ ਰੋਟੀ ਤੇ ਫੜਾ ਦਈਏ ਉਹਨੂੰ ਹੁਣ।
ਥੋੜੀ ਭੁੱਖ ਸੀ ਵੀ ਤਿੰਨ ਰੋਟੀਆਂ ਲਈਆਂ ਨੇ, ਮੈਂ ਪੰਜ ਬਣਾ ਦਿੱਤੀਆਂ ਸੀ। ਮੈਂ ਕਿਹਾ ਕਿਉਂਕਿ ਇਹ ਭਾਈ ਰੋਟੀ ਵੱਧ ਖਾਂਦੇ ਨੇ ਨਾ, ਤਾਂ ਕਰਕੇ ਵੀ ਭਈਏ ਵੱਧ ਰੋਟੀ ਖਾ ਲੈਂਦੇ ਨੇ। ਕੰਮ ਕਰ ਲਏ, ਕੁਛ ਕਰੀ ਜਾਂਦੇ ਆ ਹਨਾ। ਇੰਨੀ ਜ਼ਿਆਦਾ ਧੁੱਪ ਨਿਕਲ ਜਾਂਦੀ ਹੈ, ਮੈਂ ਬਾਹਰੋਂ ਪੱਥਰ ਚੱਟ ਲੈਣ ਜਾਂਦੀ ਆ। ਰਵਨੀਤ ਦੇ ਨਾ ਪਾਕਾ ਨਿਕਲਿਆ ਪਿਆ, ਉਹਦੇ ਕੋਰ 'ਚ ਹੀ ਪੱਕ ਜਾਂਦੀ ਹੈ। ਹਾਲੇ ਤਾਂ ਉਹ ਸਕੂਲ ਵੀ ਨਹੀਂ ਜਾਇਆ ਗਿਆ, ਫਿਰ ਬੂਟ ਵਗੈਰਾ ਪੈਂਦੇ ਨਹੀਂ ਹੈਗੇ। ਤੇ ਇੱਥੇ ਪੱਥਰ ਉਹਦੇ ਨਾਲ ਉਹਦੇ ਠੀਕ ਹੁੰਦਾ ਹੁੰਦਾ ਪੱਥਰ ਚੱਟ ਦੇ ਪੱਤੇ ਨਾਲ। ਤੇ ਜੇ ਕੋਰ ਕੂਰ ਪੱਕੀ ਹੋਵੇ, ਪਾਕਾ ਨਿਕਲਿਆ ਹੋਵੇ, ਤਾਂ ਇਹਦੇ ਨਾਲ ਵਧੀਆ ਠੀਕ ਹੋ ਜਾਂਦਾ। ਆਪਣੇ ਉਰੋਂ ਬਹੁਤ ਲੈ ਕੇ ਜਾਂਦੇ ਨੇ। ਆ ਦੇਖੋ, ਹਾਂ ਜਿਵੇਂ ਪੱਤੇ ਨੇ, ਹੁਣ ਆਪਾਂ ਮੋਟਾ ਜਿਹਾ ਪੱਤਾ ਦੇਖ ਕੇ ਲੈ ਲਾਂਗੇ ਇੱਕ। ਲੈ ਲਿਆ। ਇਹਨੂੰ ਹੁਣ ਗੈਸ ਤੇ, ਮਤਲਬ ਤਵੇ ਤੇ ਗਰਮ ਕਰਕੇ ਸਰੋਂ ਦਾ ਤੇਲ ਲਾ ਕੇ ਬੰਨ ਦਾਂਗੇ। ਪਤਾ ਕੋਰਾ ਕੀ ਹੁੰਦੀਆਂ ਨੇ, ਪੱਕ ਕੇ ਇਨਫੈਕਸ਼ਨ ਜੀ ਭਰ ਜਾਂਦੀ ਆ ਸਾਈਡ ਤੇ, ਜਿਵੇਂ ਆਪਾਂ ਕਹਿੰਦੇ ਕਈ ਵਾਰ ਹੱਥਾਂ ਤੇ ਜਾਂ ਪੈਰਾਂ ਤੇ, ਤੇ ਉਹ ਫਿਰ ਇਹਦੇ ਨਾਲ ਜਿਵੇਂ ਆਪਣੀ ਸਕਿਨ ਉਹ ਹੋ ਜਾਂਦੀ ਆ, ਠੀਕ ਹੋ ਜਾਂਦੀ ਆ, ਵੀ ਨਰਮ ਪੈ ਕੇ ਸਕਿਨ ਉਹ ਇਨਫੈਕਸ਼ਨ ਵਿੱਚੋਂ ਨਿਕਲ ਜਾਂਦੀ ਆ। ਤੇ ਫੇਰ ਨਹਾਉਂਗੀ, ਹੋਰ ਕੰਮ ਧੰਦੇ ਕਰੂੰਗੀ। ਅੱਜ ਉਹ ਤੋਂ ਸਕੂਲ ਨਹੀਂ ਜਾਇਆ ਗਿਆ, ਇੰਨਾ ਪੇਨ ਹੋਈ ਜਾਂਦਾ ਪੈਰ 'ਚ, ਕਈ ਦਿਨਾਂ ਦੀ ਹੋਈ ਪਈ ਸੀਗੀ, ਹੁਣ ਬਸ ਉਹ ਪੱਕ ਕੇ ਫੇਰ ਨਿਕਲੂ। ਹੋਰ ਕੇ ਲੈ ਤਾਂ ਲੈ ਲਓ ਜੀ, ਐ ਪੱਤਾ ਇਹ ਆਪਾਂ ਹੁਣ ਬੰਨ ਦਿੰਦੇ ਆ ਇਸ ਪੱਟੀ ਨਾਲ ਹੀ ਗਰਮ ਜਿਹਾ ਕਰਕੇ। ਦਿਨ 'ਚ ਕਈ ਵਾਰ ਬੰਨ ਦਿੰਦੇ ਹੁੰਦੇ ਆ, ਫਿਰ ਠੀਕ ਹੋ ਜੂ। ਲਓ ਜੀ, ਅੱਜ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣੀ ਆ। ਰਵਨੀਤ ਦੀ ਫੇਵਰੇਟ ਨੇ ਤੇ ਤਾਂ ਕਰਕੇ ਅੱਜ ਫੇਰ ਇਹਨਾਂ ਦੀ ਸਬਜ਼ੀ ਬਣਾਉਣੀ ਆ। ਪਹਿਲਾਂ ਮੈਂ ਕਹਿੰਦੀ ਸੀ, ਮੈਂ ਕਿਹਾ ਚਲੋ ਚੱਪਣ ਕੱਦੂ ਬਣਾ ਲਾਂਗੇ, ਤੇ ਰਵਨੀਤ ਕਹਿੰਦੀ ਨਹੀਂ, ਕਹਿੰਦੀ ਮਿਰਚਾਂ ਹੀ ਬਣਾਓ ਹਨਾ, ਬਹੁਤ ਟੇਸਟੀ ਬਣਦੀਆਂ ਨੇ। ਤੇ ਤਾਂ ਕਰਕੇ ਅੱਜ ਫੇਰ ਸ਼ਿਮਲਾ ਮਿਰਚ ਬਣਾ ਰਹੇ ਆ। ਤੇ ਕੱਲ ਦੀ ਫੇਰ ਛੁੱਟੀ ਆ ਰਵਨੀਤ ਨੂੰ, ਚਲੋ ਇਹਦਾ ਪੈਰ ਠੀਕ ਹੋ ਜਾਊਗਾ। ਤੇ ਮੈਸੇਜ ਆਇਆ ਸੀਗਾ ਹੁਣੀ ਤੇ ਵੀ ਕੱਲ ਦੀ ਛੁੱਟੀ ਆ। ਚਲੋ ਮੈਂ ਬਣਾ ਲਾਂ ਸਬਜ਼ੀ ਹਨਾ, ਫੇਰ ਮਿਲਦੇ ਆ। ਆ ਘਿਓ ਬਣ ਗਿਆ ਮੱਖਣੀ ਦਾ, ਮੈਂ ਤੁਹਾਨੂੰ ਨਿਤਾਰ ਕੇ ਦਿਖਾਉਣੀ ਆ ਕਿੰਨਾ ਘਿਓ ਨਿਕਲਿਆ। ਘਿਓ ਮੈਂ ਨਿਤਾਰ ਲਿਆ, ਤੁਹਾਨੂੰ ਦਿਖਾਉਣੀ ਆ। ਪਤਾ ਇਸ ਤਰ੍ਹਾਂ ਘਿਓ ਬਣਾਉਣ ਨਾਲ ਕੀ ਆ ਹਨਾ, ਦੋ ਕੰਮ ਹੋ ਜਾਂਦੇ ਨੇ। ਇੱਕ ਤੇ ਜਿਹੜਾ ਦੁੱਧ ਆਪਾਂ ਘਰੇ ਵਰਤਦੇ ਆ ਹਨਾ, ਜਦੋਂ ਉਹਨੂੰ ਉਬਾਲ ਕੇ ਮਤਲਬ ਮਲਾਈ ਲਾਹ ਲੈਂਦੇ ਆ ਤੇ ਕੈਸਟਰੋਲ ਵਗੈਰਾ ਨਹੀਂ ਬਣਦਾ ਹੈਗਾ, ਵੀ ਮਤਲਬ ਦੁੱਧ ਆਪਣਾ ਹਲਕਾ ਹੋ ਜਾਂਦਾ ਉਹ ਬਿਲਕੁਲ, ਤੇ ਇਹ ਨਾਲੇ ਘਿਓ ਜੁੜ ਜਾਂਦਾ ਹਨਾ। ਆਪਾਂ ਘਰੇ ਮਤਲਬ ਆਪਦੇ ਹੱਥ ਦਾ ਕਰਿਆ ਹੋਇਆ ਜਿਹੜਾ ਘਿਓ ਆ ਉਹ ਵਰਤ ਸਕਦੇ ਆ। ਤੇ ਵੀ ਕਿਉਂਕਿ ਹੁਣ ਮਿਲਾਵਟ ਆ ਹਰ ਇੱਕ ਚੀਜ਼ 'ਚ, ਆਪਾਂ ਨੂੰ ਫਿਰ ਇਹ ਹੋ ਜਾਂਦਾ ਹਨਾ ਵੀ ਥੋੜੀ ਜਿਹੀ ਮਿਹਨਤ ਲੱਗਦੀ ਆ। ਅਸੀਂ ਤਾਂ ਇਸ ਤਰ੍ਹਾਂ ਵਾਲਾ ਜਿਹੜਾ ਘਿਓ ਆ ਉਹੀ ਘਰੇ ਵਰਤਦੇ ਆ। ਤੇ ਮੈਂ ਹੁਣ ਘਿਓ ਜਿਹੜਾ ਰੈਡੀ ਕਰ ਲਿਆ ਆ। ਆਪਣਾ ਘਿਓ ਬਿਲਕੁਲ ਜਿਹੜਾ ਪਿਓਰ ਘਿਓ ਆ ਉਹ ਆਪਾਂ ਇਹ 'ਚ ਕੱਢ ਲਿਆ ਹਨਾ। ਹੁਣ ਅੱਜ ਵੀ ਮੈਂ ਇੱਕ ਦਿਨ ਇਹਨੂੰ ਮਤਲਬ ਫਰਿੱਜ 'ਚ ਲਾ ਦੂੰ, ਸਵੇਰੇ ਫੇਰ ਇੱਕ ਵਾਰ ਦੁਬਾਰਾ ਪੁਣ ਲੂੰਗੀ। ਤੇ ਉਹਦਾ ਤੇ ਬਿਲਕੁਲ ਸਾਫ਼ ਆ। ਜਿਹੜਾ ਇਹ 'ਚ ਰਹਿ ਗਿਆ ਹਨਾ, ਇਹ 'ਚ ਥੋੜਾ ਮੋਟਾ ਘਿਓ ਰਹਿ ਗਿਆ, ਇਹਨੂੰ ਮੈਂ ਅਲੱਗ ਪਾਉਂਗੀ। ਮਤਲਬ ਜਿਵੇਂ ਹੁਣ ਰੋਟੀ ਚੋਪੜਨ ਨੂੰ ਜਾਂ ਹੋਰ ਕਿਸੇ ਕੰਮ ਨੂੰ ਆਪਾਂ ਉਹਨੂੰ ਪਹਿਲਾਂ ਹੀ ਨਿਬੇੜ ਦਈਏ। ਬਿਲਕੁਲ ਸਾਫ਼ ਸੁਥਰਾ ਘਿਓ ਆ। ਇੱਧਰ ਕਰ ਲਿਆ ਮੈਂ ਪਾਣੀ ਗਰਮ, ਫਿਰ ਆ ਭਾਂਡੇ ਧੋ ਦਾਂਗੇ ਆਪਾਂ। ਇਹ ਰਵਨੀਤ ਲੱਗੀ ਹੋਈ ਆ ਸਬਜ਼ੀ ਕੱਟਣ ਹਨਾ। ਹੁਣ ਰਵਨੀਤ ਮੇਰੀ ਹੈਲਪ ਕਰਦਾ ਹੁੰਦਾ ਤੇ ਸਬਜ਼ੀ ਕੱਟੂ, ਰੋਟੀ ਵੀ ਬਣਾ ਦਿੰਦੀ ਆ ਇਹ। ਲਓ ਵੀ, ਰਵਨੀਤ ਨੇ ਸਾਰੀ ਸਬਜ਼ੀ ਕੱਟਤੀ ਹਨਾ। ਅੱਜ ਤਾਂ ਮੈਨੂੰ ਸੌਖਾ ਹੋ ਗਿਆ ਕਿਉਂਕਿ ਚਲੋ ਛੁੱਟੀਆਂ ਹੋ ਗਈਆਂ ਹੁਣ ਤਾਂ ਦੋ ਤਿੰਨ, ਹਜੇ ਪੜ੍ਹਾਈ ਦਾ ਵੀ ਨਹੀਂ ਇੰਨਾ ਉਹ ਹੈਗਾ। ਤੇ ਮਿਰਚ ਟਮਾਟਰ, ਪਿਆਜ਼ ਤੇ ਆਲੂ। ਹੁਣ ਮੈਂ ਲਾਉਂਗੀ ਤੜਕਾ। ਜੀ ਸਬਜ਼ੀ ਆਪਾਂ ਧਰਤੀ, ਅੱਜ ਰਵਨੀਤ ਨਹੀਂ ਲਾਇਆ ਤੜਕਾ, ਤੇ ਸਰੋਂ ਦੇ ਤੇਲ 'ਚ ਤੜਕਾ ਲਾਇਆ ਤੇ ਫਿਰ ਪਾਵਾਂਗੇ ਹਾਂ ਸ਼ਿਮਲਾ ਮਿਰਚ। ਸਿੰਮੀ ਸਿੰਮ ਅੱਗ ਤੇ ਬਣਾਵਾਂਗੇ। ਮੈਂ ਗੁੰਨਦੀ ਆਟਾ। ਸਤਨਾਮ। ਲਓ ਜੀ, ਹੁਣ ਆਟਾ ਗੁੰਨ ਦਿੰਨੇ ਆ ਹਨਾ। ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਆਟੇ 'ਚ ਪਾ ਲਿਆ ਪਾਣੀ। ਵਾਹਿਗੁਰੂ ਤੰਦਰੁਸਤੀ ਦੇਵੇ ਹਨਾ ਖਾਣ ਵਾਲਿਆਂ ਨੂੰ, ਪਕਾਉਣ ਵਾਲਿਆਂ ਨੂੰ। ਕਹਿੰਦੇ ਨੇ ਜਿਵੇਂ ਦਾ ਆਪਾਂ ਹਨਾ ਆਪਣੇ ਮਨ 'ਚ ਜਿਹੋ ਜਿਹਾ ਉਹ ਲੈ ਕੇ ਆਪਾਂ ਕੰਮ ਕਰਦੇ ਆ ਰਸੋਈ 'ਚ, ਤੇ ਉਹੀ ਆਪਣੇ ਖਾਣੇ 'ਚ ਵੀ ਉਹੀ ਉਹ ਹੁੰਦਾ, ਉਹੋ ਜਿਹੀ ਆਪਣੀ ਸਿਹਤ ਰਹਿੰਦੀ ਆ। ਤੇ ਆਪਾਂ ਨੂੰ ਇਹੀ ਆ ਨਾ ਵੀ ਖਾਣਾ ਬਣਾਉਂਦੇ ਟਾਈਮ ਵਧੀਆ ਵਧੀਆ ਜਿਹੜੀ ਆ ਮਨ 'ਚ ਸੋਚ ਆ ਆਪਣੀ ਵਧੀਆ ਰੱਖੋ ਤੇ ਖੁਸ਼ ਹੋ ਕੇ ਬਣਾਓ ਜੀ, ਜੋ ਵੀ ਬਣਾਉਣਾ ਵਰਤਾਉਣਾ ਹਨਾ, ਫਿਰ ਉੱਥੇ ਹੀ ਆਪਣੀ ਬਰਕਤ ਪੈਂਦੀ ਆ। ਤੇ ਹੁਣ ਆਪਾਂ ਸਬਜ਼ੀ ਬਣਾ ਦਿੰਨੇ ਆ, ਰੋਟੀ ਬਣਾ ਦਿੰਨੇ ਆ। ਦੇਖੋ ਜੀ, ਇਹ ਤਾਂ ਹੁਣ ਪੇਟ ਭਰਨ ਵਾਸਤੇ ਇਹੋ ਜਿਹੇ ਕੰਮ ਤਾਂ ਆਪਾਂ ਨੂੰ ਹੁਣ ਕਰਨੇ ਪੈਂਦੇ ਨੇ। ਇਹ ਸਬਜ਼ੀ ਬਣ ਗਈ, ਬਸ ਹੁਣ ਮੈਂ ਰੋਟੀ ਲੱਗ ਜੂੰਗੀ। ਰਵਨੀਤ ਦੇ ਪਾਪਾ ਦਾ ਤਾਂ ਪਲੇਟ ਰੈਡੀ ਕਰਤੀ ਤੇ ਰਵਨੀਤ ਦੀ ਪਲੇਟ ਰੈਡੀ ਕਰਤੀ। ਤੇ ਹੁਣ ਮੈਂ ਚਲਾ ਕੇ ਗੈਸ, ਰੋਟੀ ਬਣਾਈ ਜਾਊਂ, ਨਾਲ ਦੀ ਨਾਲ ਖਾ ਲੈਣੀ ਹਨਾ। ਬਸ ਆਹੀ ਰੂਟੀਨ ਹੁੰਦੀ ਆ ਆਪਣੀ। ਆਪਾਂ ਪਲੇਟਾਂ ਵਿੱਚ ਪਾ ਕੇ ਹਨਾ ਖਾਣਾ ਖੂਣਾ, ਹੁਣ ਰੋਟੀ ਲੱਗ ਗਈ, ਦਾਲ ਸਬਜ਼ੀ ਉਹ ਚ ਪਾਤੀ ਤੇ ਹੁਣ ਫਟਾਫਟ ਬਣਾ ਦੂੰਗੀ, ਖਾ ਲੈਣਗੇ। ਬਸ ਮੇਰੀ ਇਹੀ ਸਾਡੀ ਰੂਟੀਨ ਹੁੰਦੀ ਆ ਜਦੋਂ ਘਰ ਹੁੰਦੇ ਆ। ਜਿਵੇਂ ਹੁਣ ਗਰਮੀ ਜ਼ਿਆਦਾ ਹੋ ਜੂਗੀ, ਫਿਰ ਬਸ ਲਾ ਕੇ ਫਿਰ ਅੰਦਰ ਹੀ ਲੈ ਜਾਇਆ ਕਰਾਂਗੇ, ਫਿਰ ਅੰਦਰ ਖਾ ਲੈਂਦੇ ਹੁੰਦੇ ਆ। ਨਹੀਂ ਬਸ ਇਸ ਤਰ੍ਹਾਂ ਉਹ ਕਰ ਲੈਂਦੇ ਆ, ਬਣਾ ਕੇ ਖਾ ਲੈਂਦੇ ਆ ਐਸੇ ਟਾਈਮ। ਫਿਰ ਇਹ ਹੁੰਦਾ ਹੁਣ ਜਿਵੇਂ ਗਰਮੀ ਜੀ ਹੋ ਗਈ, ਬਸ ਹੁਣ ਆਪਾਂ ਸਾਰੇ ਕੰਮ ਧੰਦੇ ਖਤਮ ਕਰਤੇ, ਉਧਰੋਂ ਪੋਲਟਰੀ ਵਾਲਾ ਵੀ ਨਿਮੇੜਤਾ ਹਨਾ ਸਾਰਾ ਕਰਕੇ, ਤੇ ਹੁਣ ਬਸ ਈਵਨਿੰਗ ਤੇ ਤੁਸੀਂ ਅਚਾਰ ਲੈਣਾ? ਅਚਾਰ ਲੈਣਾ?
ਅਚਾਰ ਤਾਂ ਨਹੀਂ ਲੈਣਾ, ਸਬਜ਼ੀ ਅਚਾਰ ਵਰਗੀ ਹੁੰਦੀ ਹੈ ਸੁੱਕੀ, ਲਿਆ ਮੈਨੂੰ ਇਹ ਦੇ ਦੇ।
ਲਓ ਜੀ, ਆਪਣੇ ਕੰਮ ਧੰਦੇ ਉਧਰੋਂ ਸਾਰੇ ਨਿਪਟ ਗਏ ਹਨਾ। ਕੁਝ ਟਾਈਮ ਜਿਹੜਾ ਆਪਾਂ ਇੱਥੇ ਪੋਲਟਰੀ 'ਚ ਲਗਾਉਣੇ ਹੁੰਦੇ ਆ ਸ਼ਾਮ ਨੂੰ, ਤੇ ਬੈਠਦੇ ਆ ਇਹਨਾਂ 'ਚ, ਦੇਖਦੇ ਆ ਹਨਾ ਸਾਰਾ ਇਹਨਾਂ ਦੀ ਐਕਟੀਵਿਟੀ ਕਿਸ ਤਰ੍ਹਾਂ ਦੀ ਹੁੰਦੀ ਆ ਹਨਾ। ਟਾਈਮ ਜਿੰਨਾ ਵੱਧ ਤੋਂ ਵੱਧ ਦੇਣਾ ਉਹ ਮਤਲਬ ਜ਼ਰੂਰੀ ਹੁੰਦਾ ਹਨਾ ਫਾਰਮ ਨੂੰ। ਤੇ ਹੁਣ ਰਾਤ ਦਾ ਟਾਈਮ ਆ, ਜਸਨੀਤ ਵੀ ਦੇਖੋ ਸਾਡੇ ਨਾਲ ਬੈਠਾ।
ਹਾਂ, ਇਹ ਪਤਾ ਇਹ ਆ ਚੀਜ਼ ਲੈਣਾ ਹੈ, ਆ ਚੀਜ਼ ਲੈਣਾ ਹੈ।
ਜਸਨੀਤ ਕੀ ਲੈਣਾ? ਇਹਨੂੰ ਖੜਾ ਕਰਿਓ।
ਜਸਨੀਤ, ਆਵਾਜ਼ ਮਾਰ ਕੇ ਚੀਜ਼ ਨੂੰ ਆਪਣੇ ਕੋਲ ਬੁਲਾ ਲੈ।
ਤੇ ਇਸ ਤਰ੍ਹਾਂ ਦਾ
ਆਵਾਜ਼ ਮਾਰ ਦੇ ਕਿਆ, ਬੁਲਾ ਲੈ ਆਪਣੇ ਕੋਲੇ।
ਉਹ ਕਰਦੇ
ਬੁਲਾ ਲੈ ਚੀਜ਼ ਨੂੰ ਕੋਲੇ। ਕਿਹੜਾ ਚੀਜ਼ ਲੈਣਾ?
ਜਸਨੀਤ ਵੀ ਪੂਰਾ ਖੁਸ਼ ਹੈ ਨਾ।
ਆਵਾਜ਼ ਮਾਰੀ ਤਾਂ ਮੇਰੇ ਕੋਲੇ ਆ ਜਾਂਦੇ ਨੇ ਇਹ। ਬੁਲਾਵਾਂ?
ਬੁਲਾ ਲਓ।
ਚੀਜ਼ ਨੂੰ।
ਬੁਲਾ ਲਓ। ਆ ਦੇਖੋ, ਸੰਦੀਪ ਦੇ ਨਾ ਇਸ ਤਰ੍ਹਾਂ ਵਾਸਤੇ ਲਾਏ ਹੋਏ ਨੇ, ਜਦੋਂ ਹੁਣ ਇਹਨਾਂ ਨੂੰ ਖੁਰਾਕ ਵਗੈਰਾ ਪਾਉਣੇ ਆ ਹਨਾ, ਤੇ ਦੇਖੋ ਫਿਰ ਭੱਜਦੇ ਨੇ।
ਆਹ ਤਾਂ ਟਿਕਦਾ ਨਹੀਂ।
ਹੁਣ ਜਸਨੀਤ ਬਹੁਤ ਡਿਸਟਰਬ ਕਰਦਾ। ਦੇਖੋ, ਸੰਦੀਪ ਆਵਾਜ਼ ਮਾਰਦੇ ਨੇ, ਦੇਖੋ ਕਿਸ ਤਰ੍ਹਾਂ ਭੱਜ ਭੱਜ ਆਉਂਦੇ ਨੇ ਹਨਾ।
ਉਧਰਲੇ ਚ ਵੀ, ਉਧਰਲੇ ਵੀ ਹਲਚਲ ਹੁੰਦੀ ਆ।
ਹੁਣ ਪਰੇ ਭੱਜ ਜਾਣਗੇ।
ਹਾਂ।
ਜੇ ਹੁਣ ਨੇੜੇ ਕਰਨੀ ਹੋਣ, ਫਿਰ ਪਤਾ ਕੀ ਕਰਨਾ ਪਊ?
ਸੰਦੀਪ ਇਸ ਤਰ੍ਹਾਂ ਨਾ ਇਹਨਾਂ ਨੂੰ ਆਵਾਜ਼ਾਂ ਤੇ ਲਾ ਲੈਂਦੇ ਨੇ, ਕਿਉਂਕਿ ਇੱਥੋਂ ਇਹ ਪਤਾ ਲੱਗਦਾ ਵੀ ਆਪਾਂ ਕਿੰਨਾ ਟਾਈਮ ਹਨਾ ਆਪਣਾ ਪੋਲਟਰੀ 'ਚ ਜਿਹੜਾ ਲੱਗਦਾ। ਤੇ ਹਾਂ ਦੇਖੋ, ਆਉਂਦੇ ਨੇ ਨਾ ਭੱਜ ਭੱਜ ਕੇ ਹਨਾ। ਤੁਹਾਨੂੰ ਦਿਖਾਇਆ ਹਨਾ ਅੱਜ ਆਪਾਂ ਸਾਰਾ ਜੋ ਵੀ ਦਿਨ ਦਾ ਜਿੰਨਾ ਵੀ ਸ਼ੇਅਰ ਕਰਿਆ ਜਾਂਦਾ ਹਨਾ ਰੂਟੀਨ ਆਪਾਂ ਤੁਹਾਡੇ ਨਾਲ ਕਰੀ। ਤੇ ਹੁਣ ਆਪਾਂ ਜਿਹੜਾ ਵੀਡੀਓ the and ਕਰ ਦਿੰਦੇ ਆ। ਤੇ ਹੁਣ ਅਸੀਂ ਕੁਝ ਟਾਈਮ ਇੱਥੇ ਲਗਾਵਾਂਗੇ, ਫਿਰ ਜਾ ਕੇ ਹਨਾ ਫਿਰ ਰੈਸਟ ਮਿਲੂਗੀ, ਯਾਨੀ ਸਾਨੂੰ ਰੈਸਟ ਕਰਾਂਗੇ। ਤੇ
ਟੈਂਪਰੇਚਰ ਪਤਾ ਕਿੰਨਾ ਇੱਥੇ ਅੰਦਰ ਹੁਣ? 38 ਡਿਗਰੀ।
ਹਾਂਜੀ, ਉਹ ਟੈਂਪਰੇਚਰ ਵਾਲਾ ਉਹ ਲੱਗਿਆ ਹੋਇਆ।
ਜਸਮੀਤ ਨੂੰ ਵੀ, ਮੈਨੂੰ ਵੀ, ਦੇਖੋ।
ਮੈਨੂੰ ਵੀ।
ਜਸਮੀਤ ਨੂੰ ਵੀ ਆਈ ਹੋਈ ਹੈ, ਮੈਨੂੰ ਵੀ ਗਰਮੀ ਆਈ।
ਪਸੀਨਾ ਆਉਣ ਲੱਗ ਜਾਂਦਾ। ਤੇ ਕਿਉਂਕਿ ਇਹਨਾਂ ਦਾ ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ, ਰਾਤ ਨੂੰ ਵੀ ਬਹੁਤ ਬਹੁਤ ਚੱਕਰ ਜਿਹੜੇ ਲੱਗਦੇ ਨੇ। ਓਏ ਹਟ ਜੋ। ਤੇ ਜਸਮੀਤ ਦੇਖੋ ਸ਼ਰਾਰਤਾਂ
ਜਸਮੀਤ ਤਾਂ ਬਾਂਦਰ ਵਾਂਗੂ ਟੱਪਦਾ ਹੈ।
ਤੇ ਚਲੋ ਜੀ, ਹੱਸਦੇ ਰਹੋ, ਵਸਦੇ ਰਹੋ ਹਨਾ, ਵਾਹਿਗੁਰੂ ਸੁੱਖ ਰੱਖੇ ਹਨਾ।
ਤੁਸੀਂ ਵੀ ਚੀਜ਼
ਕੱਲ ਨੂੰ ਮਿਲੀਏ ਸੋਹਣੇ ਜਿਹੇ ਬਲੌਗ ਨਾਲ, ਨਵੀਂ ਵੀਡੀਓ ਨਾਲ। ਤੇ ਧੰਨਵਾਦ ਜੀ ਸਾਰੇ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਹਨਾ, ਇੰਨੀ ਸਪੋਰਟ ਕਰਦੇ ਹੋ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਇਹਦੇ ਨਾਲ ਹੀ ਆਪਾਂ ਜਿਹੜੀ ਵੀਡੀਓ the and ਕਰਦੇ ਆ। ਤੇ ਚਲੋ ਠੀਕ ਹੈ ਜੀ, ਬਾਏ ਬਾਏ।